ਵਧਾਈਆਂ। ਪਰਮੇਸ਼ਰ ਆਉਣ ਵਾਲਾ christmas ਔਰ ਨਵਾਂ ਸਾਲ ਸਭ ਦੇ ਲਈ ਬੜੀ ਖੁਸ਼ੀਆਂ ਵਾਲਾ, ਬਰਕਤਾਂ ਵਾਲਾ, ਤੰਦਰੁਸਤੀਆਂ ਵਾਲਾ ਹੋਣੇ ਪਾਏ। ਤਾਂ ਆਈਏ ਆਪਾਂ ਛੋਟੇ ਜਿਹੇ ਵਚਨ ਨੂੰ ਬੇਟੇ ਬੱਬੂ ਦੇ ਨਾਲ ਮਿਲ ਕੇ ਸੁਣਾਂਗੇ ਔਰ ਉਸ ਤੋਂ ਬਾਅਦ ਬੇਟੇ ਪਤਰਸ ਨਾਲ ਮਿਲ ਕੇ ਦੁਆ ਕਰਾਂਗੇ। ਇਸ ਪਰਿਵਾਰ ਦੇ ਲਈ ਔਰ ਪੂਰੇ ਪਿੰਡ ਦੇ ਲਈ ਅਸੀਂ ਦੁਆ ਕਰਾਂਗੇ।
ਹਾਲੇਲੂਇਆ। ਹਾਲੇਲੂਇਆ। ਸਭ ਬੋਲੇਂਗੇ ਹਾਲੇਲੂਇਆ। ਹਾਲੇਲੂਇਆ। ਸੋ ਪ੍ਰਭੂ ਯਿਸ਼ੂ ਮਸੀਹ ਦਾ ਧੰਨਵਾਦ ਕਰਦੇ ਹਾਂ ਕਿ ਯਿਸ਼ੂ ਮਸੀਹ ਨੇ ਆਪਣੇ ਸਿੰਘਾਸਨ ਦੇ ਥੱਲੇ ਸਾਨੂੰ ਸਭ ਨੇ ਇਕੱਠਾ ਕੀਤਾ ਹੈ ਔਰ ਤੁਹਾਡੇ ਵਿੱਚ ਮੈਂ ਇੱਕ ਵਚਨ ਨੂੰ ਬੋਲਣ ਲੱਗਿਆ ਹਾਂ। ਔਰ ਲਿਖਾ ਹੈ ਮੱਤੀ ਦੀ ਕਿਤਾਬ ਦੇ ਵਿੱਚ, ਉਹ ਪੁੱਤਰ ਨੂੰ ਜਨਮ ਦੇਵੇਗੀ, ਤੂੰ ਉਸ ਦਾ ਨਾਮ ਯਿਸੂ ਰੱਖੀਂ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਟਕਾਰਾ ਦੇਵੇਗਾ। ਸੋ ਯਿਸ਼ੂ ਮਸੀਹ ਦਾ ਜਨਮ ਸਿਰਫ ਇੱਕ ਚੀਜ਼ ਕਰਕੇ ਹੋਇਆ ਹੈ ਜੋ ਦੁਨੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਔਰ ਉਹ ਸ਼ਬਦ ਹੈ ਪਾਪ। ਔਰ ਉਸ ਪਾਪ ਤੋਂ ਆਜ਼ਾਦ ਕਰਨ ਦੇ ਲਈ, ਉਸ ਪਾਪ ਤੋਂ ਬਾਹਰ ਕੱਢਣ ਦੇ ਲਈ ਯਿਸ਼ੂ ਮਸੀਹ ਦਾ ਇਸ ਦੁਨੀਆ ਦੇ ਉੱਤੇ ਜਨਮ ਹੋਇਆ। ਔਰ ਉਹਦੇ ਜਨਮ ਹੋਣ ਦੇ ਨਾਲ ਇੱਕ ਵੱਡੀ ਖੁਸ਼ਖਬਰੀ ਸਾਡੇ ਸਭ ਦੇ ਲਈ ਇਹ ਹੈ ਕਿ ਇਸ ਦੁਨੀਆ ਤੇ ਔਰ ਆਸਮਾਨ ਦੇ ਉੱਤੇ ਕੋਈ ਹੋਰ ਨਾਮ ਨਹੀਂ ਹੈ ਜਿਸ ਨਾਮ ਦੇ ਵਿੱਚ ਪਾਪ ਦਾ ਖਾਤਮਾ ਹੋ ਸਕਦਾ ਹੈ। ਸਿਰਫ ਯਿਸ਼ੂ ਨਾਮ ਹੈ ਜਿਸ ਦੇ ਨਾਮ ਦੇ ਦੁਆਰਾ ਅਸੀਂ ਪਾਪ ਤੋਂ ਬਾਹਰ ਆ ਸਕਦੇ ਹਾਂ, ਪਾਪ ਬਾਰੇ ਜਾਣ ਸਕਦੇ ਹਾਂ। ਔਰ ਅੱਜ ਇਸ ਵਚਨ ਨੂੰ ਧਿਆਨ ਦੇ ਨਾਲ ਸੁਣੀਏ ਕਿ ਯਿਸ਼ੂ ਮਸੀਹ ਦਾ ਜੋ ਜਨਮ ਹੈ, ਕਿਸੇ ਦਾ ਪਹਿਰਾਵਾ ਬਦਲਣ ਲਈ ਨਹੀਂ ਹੋਇਆ, ਕਿਸੇ ਦੀ ਜਾਤ ਬਦਲਣ ਦੇ ਲਈ ਨਹੀਂ ਹੋਇਆ, ਕਿਸੇ ਦਾ ਧਰਮ ਬਦਲਣ ਦੇ ਲਈ ਨਹੀਂ ਹੋਇਆ। ਇੱਥੇ ਜੋ ਪਰਮੇਸ਼ਰ ਦੀ ਬਾਣੀ ਸਾਨੂੰ ਸਿੱਧਾ ਸਪਸ਼ਟ ਬਿਆਨ ਕਰਦੀ ਹੈ ਕਿ ਉਹ ਸਾਰੀ ਦੁਨੀਆ ਦੇ ਪਾਪ ਚੁੱਕਣ ਲਈ ਇਸ ਧਰਤੀ ਦੇ ਉੱਤੇ ਪੈਦਾ ਹੋਇਆ ਹੈ। ਸਾਡੀ ਜ਼ਿੰਦਗੀ, ਸਾਡਾ ਜੀਵਨ ਵੀ ਪਹਿਲਾਂ ਪਾਪ ਦੇ ਵਿੱਚ ਸੀ, ਲੇਕਿਨ ਜਦੋਂ ਅਸੀਂ ਮਸੀਹ ਯਿਸੂ ਨੂੰ ਅਸੀਂ ਜਾਣ ਲਿਆ, ਅਸੀਂ ਪਾਪ ਤੋਂ ਬਾਹਰ ਆ ਗਏ ਔਰ ਰੋਸ਼ਨੀ ਵਾਲਾ ਜੀਵਨ ਅਸੀਂ ਬਤੀਤ ਕਰਨ ਲੱਗ ਗਏ ਹਾਂ। ਤਾਂ ਅਸੀਂ ਧੰਨਵਾਦ ਕਰਦੇ ਹਾਂ ਉਸ ਯਿਸੂ ਮਸੀਹ ਦਾ ਕਿ ਜਿਸ ਨੇ ਇਸ ਦਸੰਬਰ ਦੇ ਮਹੀਨੇ ਦੇ ਵਿੱਚ ਜਨਮ ਲਿਆ ਔਰ ਪੂਰੀ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਕਿ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਤੇ ਅੱਜ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਇਸ ਖੁਸ਼ਖਬਰੀ ਨੂੰ ਸੁਣਾ ਰਹੇ ਹਾਂ, ਜੋ ਖੁਸ਼ਖਬਰੀ ਸਾਡੇ ਕੋਲੇ ਆਈ, ਹੁਣ ਤੁਹਾਡੇ ਕੋਲੇ ਵੀ ਆ ਗਈ ਹੈ। ਤੇ ਉਹ ਪਰਮੇਸ਼ਰ ਚਾਹੁੰਦਾ ਹੈ ਕਿ ਅਸੀਂ ਸਭ ਜਨ ਇੱਕ ਹੀ ਆਸਮਾਨ ਦੇ ਥੱਲੇ, ਇੱਕ ਹੀ ਜਗ੍ਹਾ ਦੇ ਉੱਤੇ ਅਸੀਂ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਦਈਏ। ਤੇ ਅੱਜ ਸਾਡੇ ਕੋਲੇ ਮੌਕਾ ਹੈ ਕਿ ਅਸੀਂ ਉਸ ਯਿਸੂ ਨਾਮ ਨੂੰ ਅਸੀਂ ਆਪਣੇ ਅੰਦਰ ਲੈ ਲਈਏ। ਅੱਜ ਸਾਡੇ ਕੋਲੇ ਮੌਕਾ ਹੈ, ਅੱਜ ਸਾਡੇ ਕੋਲੇ ਇਹ ਇੱਕ ਅੱਛਾ ਅਵਸਰ ਆ ਚੁੱਕਿਆ ਹੈ ਕਿ ਉਹ ਨਾਮ ਜੋ ਪਾਪਾਂ ਦੀ ਮਾਫੀ ਸਾਨੂੰ ਦੇ ਸਕਦਾ ਹੈ, ਪਾਪਾਂ ਤੋਂ ਸਾਨੂੰ ਛੁਡਾ ਸਕਦਾ ਹੈ, ਸਦਾ ਦੀ ਮੌਤ ਤੋਂ ਸਾਨੂੰ ਬਚਾ ਸਕਦਾ ਹੈ। ਅੱਜ ਉਹ ਨਾਮ ਤੁਹਾਡੇ ਹਿਰਦਿਆਂ ਦੇ ਵਿੱਚ ਆ ਗਿਆ ਹੈ, ਲੇਕਿਨ ਫੈਸਲਾ ਸਾਡਾ ਹੈ ਕਿ ਅਸੀਂ ਉਸ ਖੁਸ਼ਖਬਰੀ ਨੂੰ, ਉਸ ਨਾਮ ਨੂੰ ਅਸੀਂ ਲੈਂਦੇ ਕਿਵੇਂ ਹਾਂ।
ਔਰ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਜਿਨ੍ਹਾਂ ਨੇ ਵੀ ਉਸ ਉੱਤੇ ਵਿਸ਼ਵਾਸ ਕੀਤਾ, ਉਹਨਾਂ ਨੇ ਪਰਮੇਸ਼ਵਰ ਦੇ ਧੀਆਂ ਪੁੱਤਰ ਹੋਣ ਦਾ ਹੱਕ ਪਾ ਲਿਆ। ਤੇ ਅੱਜ ਜੇ ਤੁਸੀਂ ਵਿਸ਼ਵਾਸ ਕਰੋਗੇ ਯਿਸ਼ੂ ਮਸੀਹ ਦੇ ਉੱਤੇ, ਵਿਸ਼ਵਾਸ ਕਰੋਗੇ ਆਸਮਾਨ ਔਰ ਪ੍ਰਿਥਵੀ ਨੂੰ ਬਣਾਉਣ ਵਾਲੇ ਉੱਤੇ, ਤੇ ਵਿਸ਼ਵਾਸ ਕਰੋ ਕਿ ਉਹ ਤੁਸੀਂ ਵਿਸ਼ਵਾਸ ਕਰਨ ਦੇ ਨਾਲ ਉਹਦੇ ਧੀ ਤੇ ਪੁੱਤਰ ਬਣ ਜਾਓਗੇ। ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਔਰ ਉਸ ਧੀ ਔਰ ਪੁੱਤਰ ਬਣਨ ਦੇ ਲਈ ਤੁਹਾਨੂੰ ਸਿੱਧਾ ਇੱਕ ਚੀਜ਼ ਦੇ ਕੋਲੇ ਜਾਣਾ ਪੈਣਾ, ਇੱਕ ਨਾਮ ਕੋਲੇ ਜਾਣਾ ਪੈਣਾ ਹੈ, ਜਿਹਦਾ ਨਾਮ ਯਿਸ਼ੂ ਮਸੀਹ ਹੈ। ਬੋਲਾਂਗੇ ਹਾਲੇਲੂਇਆ। ਜੋ ਤੁਹਾਡੇ ਦੁੱਖੜੇ, ਜੋ ਤੁਹਾਡੇ ਪਾਪ, ਜੋ ਤੁਹਾਡੀਆਂ ਪਰੇਸ਼ਾਨੀਆਂ, ਹਰ ਹਾਲਾਤਾਂ ਨੂੰ ਉਹ ਬਦਲ ਕੇ ਰੱਖ ਦੇਣ ਵਾਲਾ ਪਰਮੇਸ਼ਰ ਹੈ। ਬੋਲਾਂਗੇ ਹਾਲੇਲੂਇਆ। ਉਸ ਜਗ੍ਹਾ ਦੇ ਉੱਤੇ ਵੀ ਇਹੀ ਨਾਮ ਦੱਸਿਆ ਗਿਆ ਕਿ ਯਿਸੂ ਨਾਮ ਹੋਵੇਗਾ ਉਸ ਬੱਚੇ ਦਾ ਨਾਮ, ਯਿਸੂ ਨਾਮ ਹੋਵੇਗਾ ਉਸ ਬਾਲਕ ਦਾ ਨਾਮ, ਔਰ ਉਹ ਪੂਰੀ ਦੁਨੀਆ ਦੇ ਪਾਪ ਚੁੱਕ ਲਵੇਗਾ। ਬੋਲਾਂਗੇ ਹਾਲੇਲੂਇਆ। ਅੱਜ ਉਹਦਾ ਜਨਮ ਦਿਹਾੜਾ ਜੋ ਅਸੀਂ ਮਨਾ ਰਹੇ ਹਾਂ, ਇਸ ਖੁਸ਼ੀ ਦੇ ਨਾਲ ਅਸੀਂ ਮਨਾ ਰਹੇ ਹਾਂ ਵੀ ਸਾਨੂੰ ਪਾਪਾਂ ਦੇ ਵਿੱਚੋਂ ਕੱਢਣ ਦੇ ਲਈ ਕੋਈ ਆਇਆ ਹੈ ਦੁਨੀਆ ਦੇ ਉੱਤੇ, ਸਾਡੇ ਪਾਪ ਸ਼ਮਾ ਕਰਨ ਦੇ ਲਈ ਕੋਈ ਆਇਆ ਹੈ ਦੁਨੀਆ ਦੇ ਉੱਤੇ। ਔਰ ਮੈਂ ਤੁਹਾਨੂੰ ਸਿੱਧਾ ਇਸ ਗੱਲ ਦੇ ਉੱਤੇ ਟਾਰਗੇਟ ਕਰਾਂਗਾ, ਆ ਜਾਈਏ ਯਿਸ਼ੂ ਮਸੀਹ ਦੇ ਕੋਲੇ, ਆ ਜਾਈਏ ਉਹਦੀ ਹਜ਼ੂਰੀ ਦੇ ਵਿੱਚ, ਤਾਂ ਕਿ ਤੁਹਾਡੇ ਪਾਪ, ਤੁਹਾਡੇ ਹਰ ਇੱਕੋ ਪਾਪ ਜੋ ਅਸੀਂ ਕੀਤੇ ਆ, ਜੋ ਸਾਡੇ ਬਾਪ ਦਾਦਿਆਂ ਨੇ ਕੀਤੇ ਆ, ਉਹ ਸ਼ਮਾ ਹੋ ਜਾਣ ਔਰ ਅਸੀਂ ਮਸੀਹ ਦੇ ਵਿੱਚ ਇੱਕ ਅੱਛੀ, ਇੱਕ ਔਰ ਸਦਾ ਵਾਲੀ ਜ਼ਿੰਦਗੀ ਨੂੰ ਅਸੀਂ ਬਤੀਤ ਕਰ ਸਕੀਏ। ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਹੋਰ ਕੋਈ ਨਾਮ ਨਹੀਂ ਹੈ, ਇਕੱਲਾ ਯਿਸੂ ਨਾਮ ਹੈ, ਜੋ ਉਹਦੇ ਨਾਮ ਦੇ ਕਰਕੇ ਹੀ ਦੱਸਿਆ ਗਿਆ ਹੈ ਕਿ ਉਹ ਪੂਰੀ ਦੁਨੀਆ ਦੇ ਪਾਪ ਚੁੱਕ ਲਵੇਗਾ। ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ ਇਸ ਛੋਟੇ ਜਿਹੇ ਵਚਨ ਦੇ ਦੁਆਰਾ। ਔਰ ਲਾਸਟ ਦੇ ਵਿੱਚ ਇੱਕ ਹੀ ਗੱਲ ਕਹਾਂਗਾ, ਪਰਮੇਸ਼ਰ ਤੁਹਾਨੂੰ ਬੁਲਾਉਂਦਾ ਹੈ ਆਪਦੇ ਕੋਲੇ, ਪਰਮੇਸ਼ਰ ਤੁਹਾਨੂੰ ਸੱਦਾ ਦਿੰਦਾ ਹੈ ਆਪਦੇ ਕੋਲੇ ਕਿ ਆਓ, ਆਓ ਮੇਰੇ ਕੋਲੇ, ਮੈਂ ਤੁਹਾਡੇ ਪਾਪ ਸ਼ਮਾ ਕਰ ਦੇਵਾਂਗਾ। ਬੋਲਾਂਗੇ ਹਾਲੇਲੂਇਆ। ਸੋ ਆਈਏ ਇਸ ਵਚਨ ਕੇ ਲਈ ਔਰ ਇਸ ਘਰ ਦੇ ਲਈ ਔਰ ਇਸ ਪੂਰੇ ਮੁਹੱਲੇ ਦੇ ਲਈ ਸਾਡੇ ਵਿਚਕਾਰ ਬ੍ਰਦਰ ਪਤਰਸ ਹੈ, ਅਸੀਂ ਉਹਨਾਂ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਸੋ ਆਈਏ ਸਭ ਆਪਣੀਆਂ ਅੱਖਾਂ ਬੰਦ ਕਰਾਂਗੇ ਔਰ ਦੁਆ ਕਰਾਂਗੇ। ਖੁਦਾਵੰਦ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਅੱਜ ਦੇ ਸਮੇਂ ਲਈ। ਪਰਮੇਸ਼ਰ, ਸਾਨੂੰ ਸਭ ਨੂੰ ਇਕੱਠੇ ਕੀਤਾ ਹੈ ਪ੍ਰਭੂ ਜੀ। ਔਰ ਪਰਮੇਸ਼ਰ, ਮੈਂ ਇਸ ਵਚਨ ਲਈ ਦੁਆ ਕਰਦਾ ਪ੍ਰਭੂ, ਜਿੰਨੇ ਲੋਕਾਂ ਦੇ ਕੰਨ ਵਿੱਚ ਪਿਆ ਹੈ ਖੁਦਾਵੰਦ ਪਰਮੇਸ਼ਰ, ਇਹ ਵਚਨ ਨੇ ਬੀਜ ਖੁਦਾਵੰਦ ਪਰਮੇਸ਼ਰ ਹਜ਼ਾਰ ਗੁਣਾ ਫਲ ਲੈ ਕੇ ਆਣੇ ਪਾਏ। ਸਾਮਰਥੀ ਪਰਮੇਸ਼ਰ ਖੁਦਾਵੰਦ, ਤੁਸੀਂ ਮਹਾਨ ਹੋ ਪ੍ਰਭੂ ਜੀ। ਔਰ ਦੁਆ ਕਰਦੇ ਇਸ ਪਰਿਵਾਰ ਲਈ ਪ੍ਰਭੂ, ਔਰ ਇਸ ਮੁਹੱਲੇ ਲਈ, ਇਸ ਪਿੰਡ ਲਈ ਖੁਦਾਵੰਦ ਪਰਮੇਸ਼ਰ ਪ੍ਰਭੂ ਜੀ, ਜੋ ਵੀ ਖੁਦਾਵੰਦ ਪਰਮੇਸ਼ਰ ਤੂੰ ਇਸ ਪਿੰਡ ਨੂੰ ਖੁਦਾਵੰਦ, ਇਸ ਘਰ ਨੂੰ ਚੁਣਿਆ ਹੈ ਪ੍ਰਭੂ ਜੀ ਆਪਣੀ ਮਹਿਮਾ ਲਈ ਪਰਮੇਸ਼ਰ ਪ੍ਰਭੂ ਜੀ, ਇੱਕ ਇੱਕ ਜਨ ਖੁਦਾਵੰਦ ਤੁਹਾਡੇ ਨਾਮ ਦੀ ਮਹਿਮਾ ਕਰਨ ਵਾਲਾ ਹੋਵੇ ਸਾਮਰਥੀ ਪਰਮੇਸ਼ਰ ਪ੍ਰਭੂ ਜੀ। ਔਰ ਆਉਣ ਵਾਲਾ christmas ਖੁਦਾਵੰਦ ਪਰਮੇਸ਼ਰ ਔਰ ਨਵਾਂ ਸਾਲ ਪ੍ਰਭੂ ਇਸ ਘਰ ਲਈ ਖੁਦਾਵੰਦ ਪਰਮੇਸ਼ਰ ਔਰ ਇਸ ਪਿੰਡ ਲਈ ਖੁਦਾਵੰਦ ਪਰਮੇਸ਼ਰ ਆਸੀਸ ਭਰਿਆ ਹੋਣੇ ਪਾਏ ਸਾਮਰਥੀ ਪਰਮੇਸ਼ਰ ਖੁਦਾਵੰਦ। ਤੁਸੀਂ ਮਹਾਨ ਹੋ ਪ੍ਰਭੂ ਜੀ। ਅਸੀਂ 2024 ਵਿੱਚ ਜੋ ਬਰਕਤਾਂ ਇਸ ਘਰ ਵਿੱਚ ਦੇਖੀਆਂ ਪ੍ਰਭੂ ਜੀ, ਉਸ ਤੋਂ ਹਜ਼ਾਰ ਗੁਣਾ ਪ੍ਰਭੂ ਇਹ 2025 ਖੁਦਾਵੰਦ ਪਰਮੇਸ਼ਰ ਇਸ ਘਰ ਲਈ ਆਸੀਸਵੰਤ ਹੋਵੇ ਸਾਮਰਥੀ ਖੁਦਾਵੰਦ ਪਰਮੇਸ਼ਰ। ਤੁਸੀਂ ਮਹਾਨ ਹੋ ਪ੍ਰਭੂ, ਔਰ ਇਸ ਘਰ ਦੇ ਦੁਆਰਾ ਖੁਦਾਵੰਦ ਇਹ ਪਿੰਡ ਬਚਾਇਆ ਜਾਵੇ ਖੁਦਾਵੰਦ, ਅਸੀਂ ਵੇਖੀਏ ਇਸ ਸਾਲ ਦੇ ਵਿੱਚ ਖੁਦਾਵੰਦ, ਆਉਣ ਵਾਲੇ ਵਿੱਚ ਖੁਦਾਵੰਦ ਪਰਮੇਸ਼ਰ। ਤੁਸੀਂ ਮਹਾਨ ਹੋ ਪ੍ਰਭੂ ਜੀ, ਔਰ ਤੁਹਾਡੇ ਦਾਸ ਔਰ ਦਾਸੀਆਂ ਦਾ ਇਸ ਘਰ ਵਿੱਚ ਆਣਾ, ਇਸ ਪਿੰਡ ਵਿੱਚ ਆਣਾ ਪ੍ਰਭੂ ਇੱਕ ਆਸੀਸ ਦਾ ਕਾਰਨ ਠਹਿਰੇ ਸਾਮਰਥੀ ਪਰਮੇਸ਼ਰ। ਤੁਹਾਡੇ ਪਵਿੱਤਰ ਨਾਮ ਨੂੰ ਮਹਿਮਾ ਦਿੰਦੇ ਹੋਏ ਯਿਸ਼ੂ ਮਸੀਹ ਨਾਮ 'ਚ ਮੰਗਦੇ ਹਾਂ, ਆਮੀਨ।
ਹਾਲੇਲੂਇਆ! ਹਾਲੇਲੂਇਆ! ਬੋਲ ਯਿਸ਼ੂ ਮਸੀਹ ਕੀ ਜੈ! ਬੋਲ ਯਿਸ਼ੂ ਮਸੀਹ ਕੀ ਜੈ!